ਵੈਦ ਜੀ, ਇੰਨੇ ਤੰਗ ਨੇ ਮਰੀਜ਼ ਸੰਗ੍ਰਹਿਣੀ ਦੇ, ਬਹੁਤ ਜ਼ਿਆਦਾ ਤੰਗ ਨੇ, ਜਿਹੜੇ ਪਿਛਲੇ 15-15 ਸਾਲ ਤੋਂ, 10-10 ਸਾਲ ਤੋਂ ਦਵਾਈਆਂ ਖਾ ਰਹੇ ਨੇ, ਉਹਨਾਂ ਦੇ ਡਾਕਟਰ ਵੱਲੋਂ ਕੋਈ ਸਾਂਤਵਨਾ ਨਹੀਂ ਵੀ ਇਹ ਦਵਾਈਆਂ ਬੰਦ ਹੋ ਜਾਣ।
IBS ਨੂੰ ਸੰਗ੍ਰਹਿਣੀ ਕਹਿਣਾ ਮਹਾ ਮੂਰਖਤਾ, ਮਹਾ ਗਲਤੀ ਆ। ਮਹੀਨੇ ਸਾਲ ਇਸ ਰੋਗ ਨਾਲ ਸਫ਼ਰ ਕਰੀ ਜਾਂਦਾ ਤਾਂ ਵਿਗੜ ਕੇ ਸੰਗ੍ਰਹਿਣੀ ਬਣ ਜਾਂਦੀ ਆ। ਵਿਗੜਦੇ ਵਿਗੜਦੇ ਐਸਾ ਰੂਪ ਧਾਰਨ ਕਰਦਾ ਹੈ ਵੀ ਬੰਦਾ ਪ੍ਰਸ਼ਾਦਾ ਛਕ ਰਿਹਾ, ਅੱਧ ਵਿਚਕਾਰ ਉੱਠ ਕੇ ਜਾਣਾ ਪੈਂਦਾ। ਇਨਪੁਟ ਸੁਧਰ ਗਈ ਤਾਂ ਆਊਟਪੁੱਟ ਸੁਧਰਨੀ ਸ਼ੁਰੂ ਹੋ ਜੂਗੀ। ਛੋਟੀ ਜੀ ਗੱਲ ਹੈ, ਪਰ ਰੋਗੀ ਨੂੰ ਨਹੀਂ ਪਤਾ ਲੱਗਦਾ।
ਵੈਦ ਜੀ, ਕਈਆਂ ਨੂੰ ਨਾ ਪਾਚਨ ਕਿਰਿਆ ਬੜੀ ਖਰਾਬ ਹੋ ਜਾਂਦੀ ਹੈ, ਕੁਝ ਨਹੀਂ ਪਚਦਾ ਕੁਝ ਖਾਂਦੇ ਨੇ ਜਦੇ ਟਾਇਲਟ ਜਾਣਾ ਪੈਂਦਾ, ਜਾਂ ਕਈ ਵਾਰੀ 4-5 ਵਾਰ ਦਿਨ 'ਚ ਉਹਨਾਂ ਨੂੰ ਟਾਇਲਟ ਜਾਣਾ ਪੈਂਦਾ, ਹਾਜਤ ਹੁੰਦੀ ਹੈ, ਵਜਨ ਵੁਜਨ ਘਟਣ ਲੱਗ ਜਾਂਦਾ।
ਜੀ।
ਕੀ ਸਮੱਸਿਆ ਕੀ ਹੈ?
ਇਹ ਅੰਤੜੀਆਂ ਦਾ ਰੋਗ ਆ ਆਚਾਰਿਆ ਜੀ। ਅੰਤੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾਂ ਪਹਿਲਾਂ ਕਈ ਵਾਰ ਰੋਗੀ ਧਿਆਨ ਨਹੀਂ ਦਿੰਦਾ, ਉਹਨੂੰ ਇੱਕ ਤੋਂ ਦੋ ਵਾਰ ਜਾਣਾ ਸ਼ੁਰੂ ਹੋ ਜਾਂਦਾ, ਥੋੜ੍ਹੀ ਸਟ੍ਰੈਸ ਪੈਣੀ ਸ਼ੁਰੂ ਹੋ ਜਾਂਦੀ ਆ, ਕਾਇਆ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਥਕਾਵਟ ਲੱਗਣੀ ਸ਼ੁਰੂ ਹੋ ਜਾਂਦੀ ਹੈ। ਇਹ ਹੋ ਜਾਂਦਾ ਕਈ ਵਾਰ ਕੋਈ ਲੰਬਾ ਬੁਖਾਰ ਰਹਿ ਗਿਆ, ਟਾਈਫਾਇਡ ਰਹਿ ਗਿਆ, ਜਾਂ ਅਸੀਂ ਦੂਸ਼ਿਤ ਭੋਜਨ ਕਰਦੇ ਰਹੇ, ਤਾਂ ਅੰਤੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ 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 ਜਦੋਂ ਬੰਦਾ ਸਫ਼ਰ ਕਰਦਾ, ਮਹੀਨੇ, 2 ਮਹੀਨੇ, 6 ਮਹੀਨੇ, ਸਾਲ ਇਸ ਰੋਗ ਨਾਲ ਸਫ਼ਰ ਕਰੀ ਜਾਂਦਾ, ਤਾਂ ਵਿਗੜ ਕੇ ਸੰਗ੍ਰਹਿਣੀ ਬਣ ਜਾਂਦੀ ਆ।
ਛੇ ਰੋਗ ਸੰਗ੍ਰਹਿਣੀ ਆ।
ਫਿਰ ਕੀ ਹੋਊਗਾ? ਕੁਝ ਵੀ ਖਾਊਗਾ, 5 7 10 ਮਿੰਟ 'ਚ ਟਾਇਲਟ, ਫੇਰ ਖਾਊਗਾ, ਫੇਰ ਟਾਇਲਟ। ਫੇਰ ਕੀ ਹੁੰਦਾ ਵੀ ਚਲੋ ਇੱਕ ਦੋ ਵਾਰ ਜਾ ਆਇਆ, ਪੇਟ ਜ਼ਿਆਦਾ ਹੀ ਖਾਲੀ ਹੋ ਗਿਆ, ਫੇਰ 2-4 ਘੰਟੇ ਲੰਘ ਜਾਂਦੇ ਨੇ ਕੁਝ ਖਾਣ ਤੋਂ ਬਾਅਦ। ਫੇਰ ਵਿਗੜਦੇ ਵਿਗੜਦੇ ਐਸਾ ਰੂਪ ਧਾਰਨ ਕਰਦਾ ਹੈ ਵੀ ਬੰਦਾ ਪ੍ਰਸ਼ਾਦਾ ਛਕ ਰਿਹਾ, ਜੇ ਉਹਨੇ 2-3 ਪ੍ਰਸ਼ਾਦੇ ਛਕਣੇ ਨੇ, ਅੱਧ ਵਿਚਕਾਰ ਉੱਠ ਕੇ ਜਾਣਾ ਪੈਂਦਾ ਉਹਨੂੰ।
ਅੱਛਾ,
ਇੰਨਾ ਭਿਆਨਕ ਰੋਗ ਹੋ ਜਾਂਦਾ ਹੈ, ਵਿਗੜੀ ਜਾਂਦਾ ਹੈ।
ਤੇ ਵੈਦ ਜੀ, ਜਿਹੜਾ IBS ਕਹਿੰਦੇ ਨੇ, ਇਰੀਟੇਬਲ ਬਾਉਲ ਸਿੰਡਰੋਮ, ਉਹ ਇਹਦੇ ਨੇੜੇ ਤੇੜੇ ਇਹੀ ਰੋਗ ਆ ਜਾਂ ਕੀ ਆ?
ਹਾਂਜੀ, ਦੇਖੋ, ਇਹਦੇ ਨਾਲ ਦਾ ਰੂਪ ਆ, ਪਰ ਇਹ ਨਹੀਂ ਹੈ।
ਅੱਛਾ, IBS ਇਹ ਨਹੀਂ ਹੈ, ਸੰਗ੍ਰਹਿਣੀ ਨਹੀਂ ਹੈ।
IBS ਨੂੰ ਸੰਗ੍ਰਹਿਣੀ ਕਹਿਣਾ ਮਹਾ ਮੂਰਖਤਾ, ਮਹਾ ਗਲਤੀ ਆ। ਇਰੀਟੇਬਲ ਬਾਉਲ ਸਿੰਡਰੋਮਸ, ਉਹਦਾ ਸਿਰਫ ਤੇ ਸਿਰਫ ਕੰਸਰਨ ਹੈਗਾ ਸਾਡੇ ਮਸਤਿਸ਼ਕ ਨਾਲ, ਦਿਮਾਗ ਨਾਲ ਉਹਦਾ ਸੰਬੰਧ ਚੱਲੂਗਾ। ਉਹਦੇ ਨਾਲ ਕੀ ਹੁੰਦਾ ਵੀ ਤੁਹਾਨੂੰ ਕੋਈ ਫੋਨ ਕਾਲ ਆ ਗਈ, ਤੁਹਾਨੂੰ ਪੇਟ 'ਚ ਵੱਟ ਹੋਊਗਾ। ਤੁਸੀਂ ਕਿਤੇ ਸਫ਼ਰ 'ਚ ਜਾਣਾ, ਤੁਸੀਂ ਪਹਿਲਾਂ ਮਨ 'ਚ ਨਕਸ਼ਾ ਬਣਾਓਗੇ ਵੀ ਮੈਂ ਇੱਥੇ ਰੁਕੂੰਗਾ, ਉੱਥੇ ਟਾਇਲਟ ਜਾਊਂਗਾ, ਉੱਥੇ ਯਾਰ ਸਾਫ਼ ਜਗ੍ਹਾ ਹੋਊਗੀ, ਕਿਵੇਂ ਹੋਊਗੀ, ਜਿੱਦਾਂ ਦਾ ਤੁਹਾਡਾ ਮਾਹੌਲ ਆ, ਉੱਦਾਂ ਦੀ ਕਲਪਨਾ ਹੋਣੀ ਸ਼ੁਰੂ ਹੋ ਜਾਊਗੀ।
ਅੱਛਾ, ਮਰੀਜ਼ ਆ ਜਿਹੜਾ ਉੱਦਾਂ ਸੋਚਦਾ ਵੀ ਮੈਂ ਜੇ ਘਰੋਂ ਚੱਲਣਾ ਤਾਂ ਮੈਂ ਉੱਥੇ ਜਾ ਕੇ ਇਦਾਂ ਦਾ ਮੈਨੂੰ ਮਾਹੌਲ ਮਿਲੇ, ਮੈਂ ਟਾਇਲਟ ਜਾਵਾਂ।
ਟਾਇਲਟ ਜਾ ਆਊਂਗਾ। ਉਹ ਕਿਰਿਆ ਹੀ ਉਹ ਚੱਲਣ ਲੱਗ ਜਾਂਦੀ ਆ, ਪੇਟ ਨਾਲ ਹੀ ਜੁੜ ਜਾਂਦਾ ਦਿਮਾਗ।
ਅੱਛਾ।
ਹਮੇਸ਼ਾ ਹੀ ਕਿਤੇ ਜਾਣਾ, ਉਹਨੇ ਤਿਆਰ ਹੋਣਾ, ਫਿਰ ਉਹਨੇ ਦੇਖਣਾ ਮੈਂ ਇੱਕ ਵਾਰ ਫਿਰ ਟਾਇਲਟ ਜਾ ਆਵਾਂ। ਤੁਸੀਂ ਆਮ ਦੇਖਿਆ ਹੋਣਾ।
ਕੋਈ ਇੱਦਾਂ ਦੀ ਗੱਲ ਹੋ ਗਈ ਤਾਂ ਉਹਦੇ ਪੇਟ 'ਚ ਵੱਟ ਹੋਣਾ, ਉਹ ਸਟ੍ਰੈਸ 'ਚ ਰਹਿਣ ਲੱਗ ਜੂਗਾ ਵਿਅਕਤੀ।
ਕਈ ਮਰੀਜ਼ ਤਾਂ ਕਹਿੰਦੇ ਨੇ ਸਾਨੂੰ ਕੋਈ ਘਬਰਾਹਟ ਹੋ ਜੇ ਜਾਂ ਕੋਈ ਇੱਦਾਂ ਦੀ ਥੋੜ੍ਹੀ ਜਿਹੀ ਵੀ ਟੈਨਸ਼ਨ ਵਾਲੀ ਗੱਲ ਹੋ ਜੇ। ਈਵਨ ਕਿ ਪਿੱਛੇ ਜੇ ਤਾਂ ਇੱਕ ਮਰੀਜ਼ ਆਏ, ਉਹਨਾਂ ਦੇ ਬੱਚੇ ਬਾਹਰ ਨੇ ਉਹ ਕਹਿੰਦੇ ਯਾਰ ਜਦੋਂ ਹੁਣ ਮੈਨੂੰ ਕਿਤੇ ਵੀ ਬੱਚਿਆਂ ਦਾ ਫੋਨ ਆਉਂਦਾ, ਮੈਨੂੰ ਇਹ ਲੱਗਦਾ ਵੀ ਯਾਰ ਪਤਾ ਨਹੀਂ ਕੀ ਗੱਲ ਹੋ ਗਈ,
ਜੀ, ਹਾਂ, ਪਤਾ ਨਹੀਂ ਕੀ ਹੋ ਗਿਆ, ਵੀ ਹਾਂ ਵੀ ਮੈਨੂੰ ਜਦੇ ਮੈਂ ਸੋਚਦਾ ਵੀ ਮੈਂ ਟਾਇਲਟ ਜਾ ਆਇਆ ਵਾਂ, ਇਹ ਹੁੰਦਾ।
ਨਹੀਂ, ਉਹ ਕਹਿੰਦੇ ਜਾਇਆ ਮੈਂ ਤਾਂ ਠੀਕ ਆ, ਮੈਨੂੰ ਭਾਰ ਮਹਿਸੂਸ
ਹੋਣ, ਵਜਨ ਜਿਹਾ ਪੈਣਾ
ਸ਼ੁਰੂ ਹੋ
ਤਾਂ ਬੰਦਾ ਜਦੋਂ ਵੀ ਫਿਰ ਉਹ ਸੋਚਦਾ ਵੀ ਯਾਰ ਪਤਾ ਨਹੀਂ ਮੈਂ ਕੁਝ ਗਲਤ ਖਾਨਾ।
ਅੱਛਾ, ਜਿਹੜੀ ਇਹ ਦਿਮਾਗ ਨਾਲ ਕਿਰਿਆ ਚੱਲਦੀ ਆ, ਇਹ IBS ਆ।
ਇਹ IBS ਹੋ ਜਾਂਦਾ। ਪਹਿਲਾਂ ਆਪਾਂ ਗੱਲ ਕਰੀਏ ਸੰਗ੍ਰਹਿਣੀ ਦੀ, ਇਹਦੇ 'ਚ ਦੇਖੋ ਫਰਕ ਸਮਝਣਾ, ਬਿਲਕੁਲ ਇੱਕ ਛੋਟੀ ਜਿਹੀ ਪਰਤ ਆ ਇਹਦੇ ਵਿਚਕਾਰ। ਜਿੰਨੀ ਦੇਰ ਅਸੀਂ ਉਹ ਨਹੀਂ ਸਮਝਦੇ ਤਾਂ ਸਹੀ ਇਲਾਜ ਨਹੀਂ ਹੁੰਦਾ। ਡਾਕਟਰ ਕੋਲ ਜਾਊਗਾ, ਉਹਨੇ ਦਿਮਾਗ ਦੀਆਂ ਦਵਾਈਆਂ ਲਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ। IBS ਜੁੜਿਆ ਹੋਇਆ ਦਿਮਾਗ ਨਾਲ ਆ, ਰੋਗ ਪੇਟ ਦਾ।
ਅੱਛਾ, ਕਿਆ ਬਾਤ ਹੈ।
ਹਾਂ,
ਇਹ ਮਤਲਬ ਇਹ ਤਾਂ ਡਿਫਾਈਨ ਮੇਰਾ ਖਿਆਲ ਨਹੀਂ ਕਿਸੇ ਨੇ ਕੀਤਾ ਇੱਦਾਂ।
ਦੇਖੋ, ਆਯੁਰਵੇਦ ਨੂੰ ਜਿੰਨਾ ਜਿੰਨਾ ਸਮਝੀ ਜਾਵਾਂਗੇ, ਸਮੁੰਦਰ 'ਚ ਜਿੰਨੀਆਂ ਡੁਬਕੀਆਂ ਲਾਈ ਜਾਵਾਂਗੇ, ਹਰ ਵਾਰ ਤੁਹਾਨੂੰ ਐਸੇ ਮੋਤੀ ਮਿਲਣੇ ਨੇ ਸਰੀਰ ਪ੍ਰਤੀ। ਤੁਸੀਂ ਜਦੋਂ ਸਮਝ ਬਣਾਉਂਦੇ ਹੋ, ਧਿਆਨ 'ਚ ਉਤਰਦੇ ਹੋ, ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਯਾਰ ਇਹ ਤਾਂ ਖੇਡ ਹੈ ਕੋਈ ਅਲੱਗ ਚੀਜ਼, ਐਸੀ ਕਲਪਨਾ ਜਿਹੜੀ ਆ, ਤਾਂ ਬੜੀ ਡੂੰਘਾ ਵਿਸ਼ਾ ਹੈ ਆਯੁਰਵੇਦ। ਹੁਣ IBS ਸੰਗ੍ਰਹਿਣੀ ਦੋਨਾਂ ਦਾ ਅਲੱਗ-ਅਲੱਗ ਇਲਾਜ ਆ, ਅਲੱਗ-ਅਲੱਗ ਇਹ ਰੋਗ ਨੇ। ਜੇ ਹੁਣ ਆਯੁਰਵੇਦ 'ਚ ਜਾਂਦਾ ਬੰਦਾ ਤਾਂ ਉਹਨੂੰ ਸੰਗ੍ਰਹਿਣੀ ਵਾਲੀਆਂ ਦਵਾਈਆਂ ਦੇ ਦਿੱਤੀਆਂ ਜਾਂਦੀਆਂ ਨੇ।
ਹਾਂ, ਜੇ IBS ਵਾਲਾ ਆਯੁਰਵੇਦ
IBS ਵਾਲਾ ਤਾਂ ਉਹਨੂੰ ਹੋਰ ਪ੍ਰੋਬਲਮ ਹੋ ਜਾਂਦੀ ਆ, ਕਿਉਂਕਿ ਕਬਜ਼ ਰਹਿਣ ਲੱਗ ਜੂਗੀ ਉਹਨੂੰ ਹਾਜਤ ਹੋਣੀ ਆ, ਉਹਦਾ ਪ੍ਰੈਸ਼ਰ ਉੱਥੇ ਵਧਣਾ ਹੀ ਵਧਣਾ, ਪਰ ਉਹਨੂੰ ਮਲ ਨਹੀਂ ਆਉਣਾ। ਉਹ ਕਈ ਵਾਰ ਕਈ ਕਹਿੰਦੇ ਨੇ ਮੈਨੂੰ ਯਾਰ ਐਂ ਲੱਗਦਾ ਮੈਂ ਟਾਇਲਟ ਜਾ ਆਇਆ ਵਾਂ, ਪਰ ਉੱਥੇ ਜਾਂਦਾ ਗੈਸ ਜੀ ਨਿਕਲਦੀ ਆ, ਕੋਈ ਮਤਲਬ ਬਣਦੀ ਨਹੀਂ ਗੱਲਬਾਤ, ਫੇਰ ਵਜਨ ਜਿਹਾ ਥੋੜ੍ਹਾ ਜਿਹਾ ਰਿਲੈਕਸ ਮਿਲਦਾ, ਫੇਰ ਉਹਨੂੰ ਕੋਈ ਨਾ ਕੋਈ ਉੱਦਾਂ ਦੀ ਮਨ 'ਚ ਖਿਆਲ ਹੀ ਆ ਗਿਆ, ਜੇ ਕੋਈ ਡਰ ਵਾਲਾ ਜਾਂ ਕੋਈ ਵੀ, ਜਾਂ ਕੋਈ ਬਹੁਤ ਉੱਦਾਂ ਦਾ, ਜਾਂ ਕੋਈ ਘਰ 'ਚ ਪ੍ਰੋਗਰਾਮ ਆ ਤਾਂ ਉਹਨੂੰ ਚਿੜਚਿੜਾਪਣ ਸ਼ੁਰੂ ਹੋ ਜਾਊਗਾ, ਉਹਨੂੰ ਕਾਹਲ ਪੈਣੀ ਸ਼ੁਰੂ ਹੋ ਜਾਊਗੀ, ਉਹ ਅਨਕੰਫਰਟੇਬਲ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ IBS ਵਾਲਾ। ਪਰ ਹੁਣ ਆਪਾਂ ਅੱਜ ਗੱਲ ਕਰਾਂਗੇ ਸੰਗ੍ਰਹਿਣੀ ਦੀ। ਇਹ ਥੋੜ੍ਹਾ ਜਿਹਾ ਇੰਨਾ ਕੁ ਤਾਂ ਕੀਤਾ ਵੀ ਲੋਕਾਂ ਨੂੰ ਪਤਾ ਲੱਗ ਜਾਵੇ IBS ਤੇ ਸੰਗ੍ਰਹਿਣੀ।
ਵੈਸੇ ਜੀ, ਵੈਸੇ ਤਾਂ ਦੇਖੋ ਸੰਗ੍ਰਹਿਣੀ ਹੈ ਚਾਹੇ IBS ਬਹੁਤ ਸਾਰੇ ਮਰੀਜ਼ਾਂ ਦਾ ਉਹ ਡਾਟਾ ਆਪਣੇ ਕੋਲ ਪਿਆ ਜਿਹੜੇ ਪਿਛਲੇ 15-15 ਸਾਲ ਤੋਂ, 10-10 ਸਾਲ ਤੋਂ ਦਵਾਈਆਂ ਖਾ ਰਹੇ ਨੇ ਤੇ ਉਹਨਾਂ ਨੂੰ ਹਲੇ ਵੀ ਕੋਈ ਸੰਭਾਵਨਾ ਨਹੀਂ, ਉਹਨਾਂ ਦੇ ਡਾਕਟਰ ਵੱਲੋਂ ਕੋਈ ਸਾਂਤਵਨਾ ਨਹੀਂ ਵੀ ਇਹ ਦਵਾਈਆਂ ਬੰਦ ਹੋ ਜਾਣਗੀਆਂ।
ਜੀ, ਬੰਦ ਕਰਦੇ ਹੀ ਨਹੀਂ, ਉਹਨਾਂ ਨੂੰ ਸਮਝ ਹੀ ਨਹੀਂ ਆਉਣਾ। ਜਦੋਂ ਵਿਗੜੀ ਜਾਣਾ ਸੰਗ੍ਰਹਿਣੀ ਨੇ ਵਿਗੜੀ ਜਾਣਾ, ਰਕਤ ਅਤੀਸਾਰ ਹੋ ਜਾਣਾ, ਖੂਨੀ ਸੰਗ੍ਰਹਿਣੀ ਹੋ ਜਾਣੀ ਆ, ਮਲ 'ਚ ਖੂਨ ਆਉਣ ਲੱਗ ਜਾਣਾ। IBS ਨਾਲ ਵੀ ਹੋ ਜਾਂਦਾ। ਦੇਖੋ, IBS ਨਾਲ ਵੀ ਖੂਨ ਆਉਣ ਲੱਗ ਜੂਗਾ ਮਲ ਦੇ ਵਿੱਚ, ਪਰ ਉਹਦਾ ਕਿਤੇ ਨਾ ਕਿਤੇ ਇਲਾਜ ਫੇਰ ਅਲੱਗ ਹੀ ਰਹਿਣਾ।
ਅਤੀਸਾਰ, ਅਤੀਸਾਰ ਮੈਨੇ ਸਾਰ ਮੈਨੇ ਹੁੰਦਾ ਵਹਿਣਾ, ਅਤੀ ਮੈਨੇ ਹੋ ਜਾਣਾ ਬਹੁਤ ਜ਼ਿਆਦਾ, ਅਤੀ ਹੋ ਜਾਣਾ ਕਿਸੇ ਚੀਜ਼ ਦੀ, ਉਹਨੂੰ ਸੰਗ੍ਰਹਿਣੀ ਕਿਹਾ ਜਾਂਦਾ।
ਅਤੀਸਾਰ।
ਹਾਂ, ਫਿਰ ਜਦੋਂ ਉਹਦਾ ਜ਼ਿਆਦਾ ਵਿਕ੍ਰਿਤੀ ਹੋ ਜਾਂਦੀ ਹੈ ਤਾਂ ਫਿਰ ਕੀ ਹੋਊਗਾ? ਰਕਤ ਅਤੀਸਾਰ। ਰਕਤ ਮੈਨੇ ਹੁੰਦਾ ਖੂਨ, ਅਤੀ ਮੈਨੇ ਹੁੰਦਾ ਬਹੁਤ ਜ਼ਿਆਦਾ, ਸਾਰ ਮੈਨੇ ਵਹਿਣਾ, ਮਲ ਦੁਆਰਾ ਖੂਨ ਦਾ ਬਹੁਤ ਵਹਿਣਾ, ਹਰ ਵਾਰ ਮਲ ਜਾਣ ਦੇ ਨਾਲ ਖੂਨ ਦਾ ਵਹਿਣਾ, ਉਹ ਹੁੰਦਾ Ulcerative Colitis ਕਿਹਾ ਜਾਂਦਾ ਉਹਨੂੰ ਮਾਡਰਨ ਭਾਸ਼ਾ ਦੇ ਵਿੱਚ। ਅੰਤੜੀਆਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ। ਸਾਰੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਜਦੋਂ ਸਾਡੀ ਜਠਰ ਅਗਨੀ ਮੰਦ ਹੋਣੀ ਸ਼ੁਰੂ ਹੋ ਜਾਂਦੀ ਆ।
ਅੱਛਾ, ਹਾਂ, ਮੈਂ ਇੱਥੇ ਹੀ ਆਉਣਾ ਸੀਗਾ ਵੀ ਪ੍ਰੋਬਲਮ ਸ਼ੁਰੂ ਕਿਵੇਂ ਹੁੰਦੀ ਆ?
ਸ਼ੁਰੂ ਹੁੰਦੀ ਆ ਸਾਡੀ ਜਠਰ ਅਗਨੀ ਤੋਂ। ਸਾਡੇ ਅੰਦਰ ਦੇਖੋ, ਆਪਾਂ ਗੱਲ ਕੀਤੀ ਆ ਪਾਚਨ ਤੰਤਰ ਤੇ ਗੱਲ ਹੋ ਰਹੀ ਆ, ਇਹ ਸਿੱਧਾ ਸਿੱਧਾ ਸ਼ਬਦ ਹੁੰਦਾ ਵੀ ਪਾਚਨ ਦੇ ਵਿੱਚ ਕੋਈ ਵਿਗਾੜ ਪੈਦਾ ਹੋ ਗਿਆ, ਕੋਈ ਵਿਕ੍ਰਿਤੀ ਪੈਦਾ ਹੋ ਗਈ, ਸਾਡਾ ਭੋਜਨ ਆ ਜਿਹੜਾ ਹਜਮ ਨਹੀਂ ਹੁੰਦਾ। ਗੱਲ ਹਾਜ਼ਮੇ ਤੇ ਹੋ ਰਹੀ ਆ। ਹੁਣ ਜਦੋਂ ਮੈਂ ਤੁਹਾਨੂੰ ਬਾਹਰੇ ਭਾਸ਼ਾ 'ਚ ਦੱਸੂੰਗਾ, ਆਮ ਭਾਸ਼ਾ 'ਚ ਦੱਸੂੰਗਾ ਵੀ ਹਜਮ ਹੋਣਾ ਕੀ ਆ। ਹਜਮ ਹੋਣਾ ਉਹੀ ਪ੍ਰਕਿਰਿਆ ਜਿਵੇਂ ਅਸੀਂ ਬਾਹਰ ਭੋਜਨ ਨੂੰ ਪਕਾਉਂਦੇ ਆ ਸੇਮ ਪ੍ਰਕਿਰਿਆ ਅੰਦਰ ਆ।
ਜੀ,
ਅੰਦਰ ਵੀ ਸਾਡੇ ਅਗਨੀ ਆ, ਆਪਾਂ ਹਰ ਵਾਰ ਗੱਲ ਕਰਦੇ ਆ, ਜਲ, ਵਾਯੂ, ਅਗਨ, ਆਕਾਸ਼, ਪ੍ਰਿਥਵੀ ਤੱਤਵ, ਪੰਜ ਤੱਤਾਂ ਦਾ ਸਰੀਰ ਬਣਿਆ ਹੋਇਆ। ਤਿੰਨ ਇਹਦੇ ਵਿੱਚ ਦੋਸ਼ ਨੇ, ਵਾਤ, ਪਿੱਤ, ਕਫ। ਪਿੱਤ ਕਹਿੰਦੇ ਨੇ ਅਗਨੀ ਨੂੰ, ਜਿਹੜਾ ਸੈਂਟਰ ਵਾਲਾ, ਉਹੀ ਅਗਨੀ ਸਾਡੇ ਜਠਰ ਅਗਨੀ ਆ। ਅਗਨਾਸ਼ਯ ਤੋਂ ਜਿਹੜੀ ਉਤਪੰਨ ਹੁੰਦੀ ਆ ਉਹ ਜਠਰ ਅਗਨੀ ਆ। ਹਾਜ਼ਮਾ ਖਰਾਬ ਹੋਣਾ, ਉਸ ਅਗਨੀ ਦਾ ਘਟ ਜਾਣਾ, ਉਸ ਲੋ ਦਾ ਘਟ ਜਾਣਾ ਜਿਹੜਾ ਅੰਦਰ ਜਾ ਕੇ ਭੋਜਨ ਦਾ ਪਾਕ ਕਰਕੇ ਜਿਹੜਾ ਫੋਕਟ ਪਦਾਰਥ ਆ ਉਹ ਅੰਤੜੀਆਂ 'ਚ ਭੇਜਦੀ ਆ ਵੀ ਤਾਂ ਕਿ ਮਲ ਦੁਆਰਾ ਉਹ ਬਾਹਰ ਨਿਕਲ ਜਾਵੇ।
ਜਿਹਨੂੰ ਮੰਦਾ ਅਗਨੀ ਕਿਹਾ ਆਯੁਰਵੇਦ ਨੇ।
ਮੰਦਾ ਅਗਨੀ, ਮੰਦਾ ਅਗਨੀ ਤੋਂ ਖੇਲ ਸ਼ੁਰੂ ਹੁੰਦਾ ਹੈ।
ਅਗਨੀ ਦਾ ਮੰਦ ਪੈ ਜਾਣਾ, ਡਾਊਨ ਹੋ ਜਾਣਾ,
ਫਲੇਮ ਦਾ ਘਟ ਜਾਣਾ। ਤਾਂ ਹੁੰਦਾ ਕੀ ਹੈ, ਲਿਵਰ ਨੇ, ਜਠਰ ਅਗਨੀ ਨੇ ਭੋਜਨ ਦਾ ਪਾਕ ਨਹੀਂ ਕੀਤਾ, ਜਿਹੜੇ ਖੁਰਾਕੀ ਤੱਤ ਨੇ ਉਹ ਅੰਤੜੀਆਂ 'ਚ ਚਲੇ ਗਏ। ਅੰਤੜੀਆਂ 'ਚ ਜਾਣ ਨਾਲ ਕੀ ਹੋ ਗਿਆ, ਅੰਤੜੀਆਂ ਦਾ ਉਹ ਕੰਮ ਨਹੀਂ ਹੈਗਾ ਉਹਨੂੰ ਪਚਾਉਣਾ।
ਹਾਂ, ਉਹ ਜਠਰ ਅਗਨੀ ਨੇ ਪਹਿਲਾਂ ਉਹਨੂੰ
ਜਠਰ ਅਗਨੀ ਨੇ ਪਾਕ ਕਰਕੇ ਫੋਕਟੇ ਭੇਜਣਾ ਅੰਤੜੀਆਂ 'ਚ।
ਜਦੋਂ ਸਿੱਧਾ ਅਣਪਚ ਜਾਣ ਲੱਗ ਗਿਆ ਅੰਤੜੀਆਂ 'ਚ,
ਹਾਂ, ਤਾਂ ਉਦਾਂ ਹੀ ਉਹ ਫਿਰ ਟਾਇਲਟ ਰਾਹੀਂ ਨਿਕਲਣਾ, ਅੰਤੜੀਆਂ ਦਾ ਜ਼ੋਰ ਵੱਧ ਲੱਗਣਾ ਸ਼ੁਰੂ ਹੁੰਦਾ। ਫਿਰ ਹੌਲੀ ਹੌਲੀ ਉਹ ਜ਼ੋਰ ਲਾ ਕੇ ਜਦੋਂ ਥੱਕ ਹਾਰ ਜਾਂਦੀਆਂ ਨੇ ਤਾਂ ਸਾਨੂੰ ਸੰਗ੍ਰਹਿਣੀ ਵਰਗੇ ਰੋਗ ਹੋ ਜਾਂਦੇ ਨੇ। ਜਾਂ ਜੇ ਅਸੀਂ ਵੱਧ ਚਿੰਤਾ 'ਚ ਰਹਿੰਦੇ ਹਾਂ, ਕੋਈ ਵਾਤ ਰੋਗੀ ਆ ਜਾਂ ਉੱਦਾਂ ਦਾ, ਤਾਂ ਉਹਨੂੰ IBS ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਅਸੀਂ ਫਿਰ ਇਹਨਾਂ ਦੋਨਾਂ ਚੀਜ਼ਾਂ 'ਤੇ ਧਿਆਨ ਨਹੀਂ ਦਿੰਦੇ, 2-4 ਵਾਰ ਮਲ ਜਾਂਦੇ ਹਾਂ, 5 ਵਾਰ ਜਾਂਦੇ ਹਾਂ, ਮਲ ਪਤਲਾ ਆਉਂਦਾ ਜਾਂ ਚਿਪਚਿਪਾ ਆਉਂਦਾ ਜਾਂ ਟੁੱਟ ਟੁੱਟ ਕੇ ਆਉਂਦਾ, ਤਾਂ ਅਸੀਂ ਉਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਦਿੰਦੇ ਸਾਲੋ ਸਾਲ, ਫਿਰ IBS ਵੀ ਹੋ ਜਾਣਾ, ਫਿਰ ਸੰਗ੍ਰਹਿਣੀ ਵੀ ਹੋ ਜਾਣੀ ਆ, ਫਿਰ ਸਾਨੂੰ ਰਕਤ ਅਤੀਸਾਰ ਵੀ ਹੋ ਜਾਣਾ, ਇਹ ਸਾਰੀਆਂ ਪ੍ਰੋਬਲਮ ਹੋ ਜਾਂਦੀਆਂ ਨੇ।
ਵੈਸੇ ਤਾਂ ਮੇਰਾ ਖਿਆਲ ਆ ਵੀ ਇਹ ਐਂਜ਼ਾਈਟੀ ਨਾਲ ਵੀ ਜੁੜੂਗਾ ਰੋਗ।
ਐਂਜ਼ਾਈਟੀ ਨਾਲ IBS ਜੁੜ ਜਾਣਾ ਆ, Ulcerative Colitis ਵੀ ਜੁੜ ਜਾਣਾ, ਉਹ ਅੱਗੇ ਨੇ।
ਜੀ,
ਦੇਖੋ ਜਦੋਂ ਕਮਜ਼ੋਰ ਹੋਣ ਲੱਗੀ ਕਾਇਆ।
ਮੈਂ ਉਹੀ ਗੱਲ ਕਰ ਰਿਹਾ ਸੀ ਵੀ ਆਪਾਂ ਨੇ ਜਦੋਂ ਐਂਜ਼ਾਈਟੀ ਤੇ ਜਿਹੜਾ ਇੱਕ ਆਪਣਾ ਪੋਡਕਾਸਟ ਹਲੇ ਪੈਂਡਿੰਗ ਆ, ਉਹ ਕਰਾਂਗੇ ਆਪਾਂ, ਉਹਨੂੰ ਆਪਾਂ ਦਰਸ਼ਕਾਂ ਨੂੰ ਪੇਟ ਨਾਲ ਸੰਬੰਧਿਤ ਜਿਹੜਾ IBS ਉਹਨੂੰ ਪੂਰਾ ਖੋਲਾਂਗੇ ਫਿਰ ਉਹਦੇ।
ਬਿਲਕੁਲ ਖੋਲ ਦਾਂਗੇ, ਕੋਈ ਪ੍ਰੋਬਲਮ ਨਹੀਂ।
ਹੁਣ ਤੁਸੀਂ ਅਤੀਸਾਰ ਦੀ ਗੱਲ ਕੀਤੀ ਆ, ਸੰਗ੍ਰਹਿਣੀ ਦੀ ਗੱਲ ਕੀਤੀ ਆ, ਵਾਰ-ਵਾਰ ਟਾਇਲਟ ਜਾਣ ਦੀ ਗੱਲ ਕੀਤੀ ਆ, ਕੀ ਆਯੁਰਵੇਦ ਦੇ ਵਿੱਚ ਇਹਦਾ ਸੰਪੂਰਨ ਇਲਾਜ?
ਸੰਪੂਰਨ ਇਲਾਜ ਆ ਆਯੁਰਵੇਦ ਦੇ ਵਿੱਚ। ਗੱਲ ਤਾਂ ਉੱਥੇ ਹੀ ਆ ਗਈ ਨਾ ਜਦੋਂ ਅਸੀਂ ਪ੍ਰਕਿਰਤੀ ਦੇਖ ਕੇ ਕੰਮ ਕਰਨਾ ਸ਼ੁਰੂ ਕਰਤਾ। ਪਹਿਲਾਂ ਤਾਂ ਡਿਫਾਈਨ ਕਰਨਾ।
ਨਹੀਂ, ਹੁਣ ਤਾਂ ਇਹ ਸੰਗ੍ਰਹਿਣੀ 'ਚ ਵੀ ਪ੍ਰਕਿਰਤੀ ਸੀ, ਇਹ ਕਿਵੇਂ ਵੈਦ?
ਸੰਗ੍ਰਹਿਣੀ 'ਚ ਪ੍ਰਕਿਰਤੀ ਆ, ਦੇਖੋ ਵਾਤ 'ਚ ਸੰਗ੍ਰਹਿਣੀ ਆ, ਪਿੱਤ 'ਚ ਸੰਗ੍ਰਹਿਣੀ ਆ, ਕਫ 'ਚ ਸੰਗ੍ਰਹਿਣੀ ਆ, ਇਹ ਅਲੱਗ-ਅਲੱਗ ਨੇ।
ਅੱਛਾ।
ਤਿੰਨਾਂ ਦੇ ਰੂਪ ਅਲੱਗ-ਅਲੱਗ ਨੇ।
ਅੱਛਾ, ਸੰਗ੍ਰਹਿਣੀ ਵੀ ਵੈਦ ਨੂੰ ਪਤਾ ਹੋਣਾ ਚਾਹੀਦਾ।
6 ਪ੍ਰਕਾਰ ਦੀ ਸੰਗ੍ਰਹਿਣੀ ਆ, 6 ਪ੍ਰਕਾਰ ਦੀ ਸੰਗ੍ਰਹਿਣੀ ਆ।
ਉਹ ਕਿਵੇਂ ਵੈਦ ਜੀ?
ਦੇਖੋ ਇੱਕ ਤਾਂ ਵਾਤ ਪਿੱਤ ਕਫ ਤਿੰਨੇ ਦੋਸ਼ਾਂ ਨੂੰ ਵਿਗੜ ਕੇ ਹੋ ਗਈ ਵੀ ਵਾਤ ਨਾਲ ਆ, ਪਿੱਤ ਨਾਲ ਆ, ਕਫ ਨਾਲ ਆ।
ਤਿੰਨ ਤਰ੍ਹਾਂ ਦੀ ਹੋ ਗਈ।
ਫਿਰ ਮਿਸ਼ਰਿਤ ਦੋਸ਼ ਹੋ ਗਏ, ਵਾਤ ਨਾਲ ਪਿੱਤ ਆ, ਪਿੱਤ ਨਾਲ ਵਾਤ ਆ, ਵਾਤ ਨਾਲ ਕਫ ਆ, ਉਹਨਾਂ ਦਾ ਰੂਪ ਹੋ ਜਾਣਾ ਹੈ।
6 ਤਰ੍ਹਾਂ ਦੀ।
ਮੇਨ 6 ਤਰ੍ਹਾਂ ਦੀ ਸੰਗ੍ਰਹਿਣੀ ਆ। ਜਦੋਂ ਇਹਨੂੰ ਸਮਝ ਗਏ ਤੁਸੀਂ, ਉਹੀ ਅਨੁਪਾਨ ਚੇਂਜ ਕਰ ਲੈਣਾ, ਉਹੀ ਖਾଦ୍य ਪਦਾਰਥ ਸਾਡੇ ਅਨੁਕੂਲ ਚਲੇ ਜਾਣੇ ਨੇ। ਐਰਰ ਦੇਖੋ, ਇਨਪੁੱਟ ਸੁਧਰ ਗਈ, ਜਦੋਂ ਇਨਪੁੱਟ ਸੁਧਰ ਗਈ ਤਾਂ ਆਊਟਪੁੱਟ ਸੁਧਰਨੀ ਸ਼ੁਰੂ ਹੋ ਜੂਗੀ। ਛੋਟੀ ਜੀ ਗੱਲ ਹੈ, ਪਰ ਰੋਗੀ ਨੂੰ ਨਹੀਂ ਪਤਾ ਲੱਗਦਾ ਮੈਂ ਕਿੱਧਰ ਨੂੰ ਜਾਵਾਂ, ਉਹਨੂੰ ਰਸਤਾ ਨਹੀਂ ਲੱਭਦਾ ਇਸ ਰੋਗ।
ਵੈਸੇ ਜੀ ਇੰਨੇ ਤੰਗ ਨੇ ਮਰੀਜ਼ ਸੰਗ੍ਰਹਿਣੀ ਦੇ, ਬਹੁਤ ਜ਼ਿਆਦਾ ਤੰਗ ਨੇ, ਪਰ ਮਹਾਰਾਜ ਜੀ ਦੀ ਐਸੀ ਕਿਰਪਾ ਪਰਮਾਤਮਾ ਦੀ ਵੀ ਬਹੁਤ ਮਰੀਜ਼ਾਂ ਨੂੰ ਸ਼ਫਾ ਮਿਲੀ ਹੈ ਇਸ ਦਵਾਖਾਨੇ ਤੋਂ।
ਜੀ
ਜੀ, ਇਹਦਾ ਮਤਲਬ ਇਹਦੇ 'ਚ ਸਹੀ ਇਲਾਜ ਹੈ। ਤੇ ਕਿੰਨੇ ਕੁ ਦਿਨ 'ਚ ਮਹਿਸੂਸ ਹੋਣਾ?
ਜਲਦੀ ਆ। ਮੈਂ ਤਾਂ ਰੋਗੀਆਂ ਨੂੰ ਆਮ ਕਹਿਣਾ, ਤੁਸੀਂ ਘਰੇ ਹੋ ਤਾਂ ਅਰਕ ਜੀਰਾ ਪੀਣਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਕੁਝ ਨਹੀਂ ਪਤਾ ਵੀ ਮੈਨੂੰ ਬਾਤ ਆ, ਪਿੱਤ ਆ, ਕਫ ਆ, ਰਕਤ ਅਤੀਸਾਰ ਆ।
ਅੱਛਾ, ਜੇ 6 ਪ੍ਰਕਾਰ ਚੋਂ ਕਿਸੇ ਵੀ ਪ੍ਰਕਾਰ ਦੀ ਆ,
ਪਤਾ, ਚਾਹੇ ਉਹਨੂੰ ਇਹ ਵੀ ਨਹੀਂ ਪਤਾ ਵੀ IBS ਆ ਕਿ ਸੰਗ੍ਰਹਿਣੀ ਆ, ਅਰਕ ਜ਼ੀਰਾ ਪੀਣਾ ਸ਼ੁਰੂ ਕਰ।
ਅਰਕ ਜ਼ੀਰਾ ਪੀਣ, ਆਪਣੀ ਫਾਰਮੇਸੀ ਵੀ ਵੈਸੇ ਬਹੁਤ ਅੱਛਾ
ਬਣਾਉਂਦੀ ਆ, ਅਰਕ ਜੀਰਾ ਬਣਾਉਣਾ ਪੀਣਾ ਸ਼ੁਰੂ ਕਰ ਦਿਓ, ਹੈ ਨਾ। ਦਹੀਂ ਆ ਜਿਹੜਾ, ਘੱਟ ਫੈਟ ਵਾਲੇ ਦੁੱਧ ਦਾ ਦਹੀਂ ਥੋੜ੍ਹਾ ਥੋੜ੍ਹਾ ਖਾਣਾ ਸ਼ੁਰੂ ਕਰ ਦਿਓ, ਉਹਦੇ 'ਚ ਜੀਰੇ ਦਾ ਪਾਊਡਰ ਮਿਲਾ ਕੇ ਖਾਣਾ ਸ਼ੁਰੂ ਕਰ ਦਿਓ।
ਜੀਰਾ ਵੈਦ ਜੀ ਭੁੰਨ ਕੇ ਉਹਦਾ ਪਾਊਡਰ ਬਣਾਉਣਾ ਚਾਹੀਦਾ?
ਥੋੜ੍ਹਾ ਜਿਹਾ ਭੁੰਨਣਾ, 1 ਮਿੰਟ ਲੋ ਫਲੇਮ ਤੇ, ਤਵੇ ਤੇ ਬਸ ਇੱਕ ਮਿੰਟ ਲਈ।
ਤਵੇ ਤੇ ਭੁੰਨਣਾ, ਤੇ ਮਾਤਰਾ ਕਿੰਨੀ ਪਾਉਣੀ ਚਾਹੀਦੀ ਹੈ ਸੰਗ੍ਰਹਿਣੀ ਦੇ ਮਰੀਜ਼ ਨੂੰ?
ਸੰਗ੍ਰਹਿਣੀ ਦੇ ਮਰੀਜ਼ ਨੂੰ 1 ਚਮਚ ਦਹੀਂ 'ਚ ਪਾ ਕੇ ਖਾਓ, ਹੋਰ ਨਹੀਂ ਕੁਛ ਮਿਲਾਉਣਾ, ਇੱਕ ਚੁਟਕੀ ਨਮਕ ਦੀ ਮਿਲਾ ਸਕਦੇ ਆ।
ਅੱਛਾ, ਨਮਕ ਜਿਹੜਾ ਮਰਜ਼ੀ ਹੋਵੇ।
ਤੇ ਇਹਦੇ 'ਚ ਬੇਲ ਦਾ ਬਿੱਲ ਹੁੰਦਾ ਜਿਹੜਾ, ਬਿੱਲ ਦਾ ਮੁਰੱਬਾ ਖਾ ਸਕਦੇ ਆ, ਪਰ ਖਾਣਾ ਧੋ ਕੇ ਉਹ 'ਚੋਂ ਮਿੱਠਾ ਜਿਹਾ ਬਿਲਕੁਲ ਕੱਢ ਦੇਣਾ।
ਸਿੱਧਾ
ਜਾਂ ਬਿੱਲ ਦਾ ਫਰੂਟ, ਮੈਂ ਕਹਿੰਦਾ ਅੰਮ੍ਰਿਤ ਆ ਇਹਦੇ ਵਾਸਤੇ।
ਅੱਛਾ, ਫਲ ਆ ਜਿਹੜਾ ਬਿੱਲ ਦਾ।
ਫਲ
ਹੁਣ ਤਾਂ ਲੋਕ ਬੱਚਿਆਂ ਨੂੰ ਤਾਂ ਪਤਾ ਹੀ
ਨਹੀਂ ਹੈਗਾ। ਸਭ ਤੋਂ ਵਧੀਆ ਅੱਜ ਦੇ ਸਮੇਂ 'ਚ ਸੇਫ ਫਰੂਟ ਆ ਜਿਹੜਾ, ਉਹ ਬੇਲ ਦਾ ਆ, ਪੇਟ ਵਾਸਤੇ ਅੰਮ੍ਰਿਤ ਆ, ਅੰਮ੍ਰਿਤ, ਅੰਮ੍ਰਿਤ ਤਾਕਤ ਵੀ ਦਿੰਦਾ, ਹੱਡੀਆਂ ਨੂੰ ਮਜ਼ਬੂਤ ਕਰਦਾ।
ਤਾਕਤ ਵੀ ਦਿੰਦਾ, ਜਾਂ ਇੱਕ ਬਸ ਪਰਹੇਜ਼ ਦਾ ਮਾੜਾ ਜਿਹਾ ਦੱਸ ਦਿਓ, ਫਿਰ ਆਪਾਂ ਅੱਗੇ ਲਈਏ।
ਦੇਖੋ ਪਰਹੇਜ਼ ਇਹਦੇ ਵਿੱਚ ਸਾਰੇ ਡੇਅਰੀ ਪ੍ਰੋਡਕਟ ਬੰਦ ਹੁੰਦੇ ਨੇ, ਦਹੀਂ ਤੁਸੀਂ ਖਾ ਸਕਦੇ ਹੋ ਜਾਂ ਮੱਠਾ, ਲੱਸੀ, ਤੱਕਰ, ਉਹ ਤੁਸੀਂ ਪੀ ਸਕਦੇ ਹੋ, ਜਿਹਦੇ ਵਿੱਚੋਂ ਮੱਖਣ ਕੱਢਿਆ ਹੁੰਦਾ, ਪੱਕੀ ਲੱਸੀ, ਚਾਟੀ ਵਾਲੀ ਲੱਸੀ ਵੀ ਕਹਿ ਦਿੰਦੇ ਨੇ ਉਹਨੂੰ।
ਚਾਟੀ ਵਾਲੀ ਲੱਸੀ ਇਦਾਂ ਹੀ ਜਾਂ ਉਹ 'ਚ ਵੀ ਕੋਈ ਮਸਾਲਾ ਵਗੈਰਾ?
ਉਹ 'ਚ ਤੁਸੀਂ ਜੀਰਾ ਪਾ ਲਓ, ਜੀਰੇ ਦਾ ਪ੍ਰਯੋਗ ਇਹਦੇ 'ਚ ਰਹਿਣਾ ਕਿਉਂਕਿ ਜਠਰ ਅਗਨੀ ਨੂੰ ਵਧਾਉਣਾ ਅਸੀਂ ਨੇ। ਜੀਰਾ ਸਭ ਤੋਂ ਉੱਤਮ ਔਸ਼ਧੀ ਆ ਆਯੁਰਵੇਦ ਦੀ ਜਠਰ ਅਗਨੀ ਨੂੰ ਵਧਾਉਣ ਵਾਸਤੇ। ਤਾਂ ਜਦੋਂ ਇਦਾਂ ਦਾ ਤੁਸੀਂ ਕੰਮ ਕਰਦੇ ਹੋ ਤਾਂ ਬੜਾ ਤੁਹਾਨੂੰ ਸ਼ਫਾ ਮਿਲਦੀ ਹੈ ਘਰ 'ਚ, ਤੁਹਾਨੂੰ ਇੱਕ ਆਸ ਦੀ ਕਿਰਨ ਪੈਦਾ ਹੋ ਜਾਂਦੀ ਹੈ ਵੀ ਯਾਰ ਜਦੋਂ ਮੈਂ ਇੰਨੇ ਕੁ ਪਰਹੇਜ਼ ਨਾਲ ਠੀਕ ਹੋ ਗਿਆ ਤਾਂ ਮੈਂ ਕਿਉਂ ਨਾ ਕਿਸੇ ਆਯੁਰਵੇਦ ਦੇ ਮਾਹਰ ਨੂੰ ਮਿਲਾਂ, ਕਿਸੇ ਯੋਗ ਵੈਦ ਨੂੰ ਮਿਲਾਂ ਜਿਹੜਾ ਮੇਰੀ ਪ੍ਰਕਿਰਤੀ ਵੀ ਦੇਖ ਲੇ ਤੇ ਮੇਰਾ ਸਹਿਜ ਤਰੀਕੇ ਨਾਲ, ਬੜੇ ਸਹਿਜ ਤਰੀਕੇ ਨਾਲ ਇਲਾਜ ਹੋ ਸਕਦਾ ਹੈ।
ਜੀ ਚਲੋ ਵੈਦ ਜੀ, ਆਪਾਂ ਇਹਦੇ ਤੇ ਪ੍ਰੋਪਰ ਮੇਰਾ ਖਿਆਲ ਆ ਵੀ ਇਹਦੇ ਤਾਂ ਬਹੁਤ ਲੰਬਾ ਸਮਾਂ ਚਾਹੀਦਾ ਜੇ 6 ਪ੍ਰਕਾਰ ਦੀ ਆਪਾਂ ਨੇ ਸੰਗ੍ਰਹਿਣੀ ਦੱਸਣੀ ਆ, ਪਰ ਮੋਟਾ ਮੋਟਾ ਦੱਸਿਆ, ਕਿਤੇ ਕਿਸੇ ਦਿਨ ਇਹਦੇ ਤੇ ਪੋਡਕਾਸਟ ਕਰਦੇ ਹਾਂ ਜੀ ਆਪਾਂ। ਧੰਨਵਾਦ ਜੀ।